ਹੁਣ ਸਾਡੇ ਬੱਚੇ ਜਿਹੜੇ ਨੇ, ਉਹ ਕੱਲਾ ਦਸਵੀਂ ਜਾਂ ਬਾਰ੍ਹਵੀਂ ਕਰਕੇ ਆਈਲੈਟਸ ਵੱਲ ਨਹੀਂ ਜਾਣਗੇ। ਸਾਡੇ ਬੱਚੇ ਜਿਹੜੇ ਨੇ, ਉਹ ਸਕਿਲਡ ਹੋਣਗੇ। ਸਕੂਲ ਆਫ ਐਮੀਨੈਂਸ ਇੱਕ ਪਰਫੈਕਟ ਸਕਿਲਡ ਜਿਹੜਾ ਸਟੂਡੈਂਟ ਹੈ, ਉਹ ਉਹਦੇ ਵਿੱਚੋਂ ਬਣ ਕੇ ਨਿਕਲਣਗੇ।
ਸਤਿ ਸ਼੍ਰੀ ਅਕਾਲ, ਮੈਂ ਕਮਲਜੀਤ ਕੌਰ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਟਿੱਬੀ ਵਿੱਚ ਪਲੱਸ ਟੂ ਬੀ ਜਮਾਤ ਦੀ ਵਿਦਿਆਰਥਣ ਹਾਂ। ਸਾਡੇ ਸਕੂਲ ਵਿੱਚ ਸਿੰਗਾਪੁਰ ਐਜੂਕੇਸ਼ਨ ਮਾਡਲ ਲਾਗੂ ਕੀਤਾ ਗਿਆ ਹੈ। ਐਕਟੀਵਿਟੀਜ਼ ਦੁਆਰਾ ਪੜ੍ਹਾਈ ਕਰਵਾਈ ਜਾਂਦੀ ਹੈ। ਪੜ੍ਹਾਈ ਦੇ ਨਾਲ ਨਾਲ ਵਿਦਿਆਰਥੀਆਂ ਨੂੰ ਖੇਡਾਂ ਅਤੇ ਹੋਰ ਗਤੀਵਿਧੀਆਂ ਵਿੱਚ ਭਾਗ ਲੈਣ ਦਾ ਮੌਕਾ ਦਿੱਤਾ ਜਾਂਦਾ ਹੈ। ਵਿਦਿਆਰਥੀਆਂ ਦੀ ਸਮੱਸਿਆ ਲਈ ਸਕੂਲ ਵਿੱਚ ਸੁਜੈਸ਼ਨ ਬਾਕਸ ਲਗਾਏ ਜਾਂਦੇ ਹਨ ਅਤੇ ਛੇਤੀ ਹੀ ਸਾਡੀ ਸਮੱਸਿਆਵਾਂ ਦਾ ਹੱਲ ਕੀਤਾ ਜਾਂਦਾ ਹੈ। ਸਕੂਲ ਵਿੱਚ ਵਧੀਆ ਕੰਮ ਕਰਨ ਵਾਲੇ ਵਿਦਿਆਰਥੀਆਂ ਨੂੰ Hero of the Sport award ਦੇ ਕੇ ਸਨਮਾਨਿਤ ਕੀਤਾ ਜਾਂਦਾ ਹੈ। ਪ੍ਰਿੰਸੀਪਲ ਸਰ ਦੀ ਨਿਗਰਾਨੀ ਵਿੱਚ ਜੋ ਵਿਦਿਆਰਥੀ ਚੰਗਾ ਕੰਮ ਕਰਦੇ ਹਨ, ਉਹਨਾਂ ਨਾਲ ਚਾਹ ਦਾ ਕੱਪ ਸਾਂਝਾ ਕੀਤਾ ਜਾਂਦਾ ਹੈ। ਸਾਡੇ ਸਕੂਲ ਵਿੱਚ ਦੋ ਕੋਰਸ ਕਰਵਾਏ ਜਾਂਦੇ ਹਨ, Beauty and Wellness, Tourism and Hospitality. ਇਹ ਦੋਨੋਂ ਕੋਰਸ ਸਾਡੇ ਸਕੂਲ ਨੂੰ ਬਹੁਤ ਹੀ ਡਿਫਰੈਂਟ ਬਣਾਉਂਦੇ ਹਨ। ਅਸੀਂ ਇਸ ਸਕੂਲ ਦੇ ਵਿਦਿਆਰਥੀ ਹੋਣ ਦੇ ਨਾਤੇ ਇਹ ਮਾਣ ਮਹਿਸੂਸ ਕਰਦੇ ਹਾਂ। ਮੈਂ ਪੰਜਾਬ ਸਰਕਾਰ ਦਾ thank you ਕਰਦੀ ਹਾਂ ਜੋ ਉਹਨਾਂ ਨੇ ਸਾਨੂੰ ਫੋਰਨ ਐਜੂਕੇਸ਼ਨ ਦੇ ਪੜ੍ਹਨ ਲਈ ਮੌਕਾ ਦਿੱਤਾ।